ਜੋ ਪਿਛਲੇ ਦਿਨੀ ਦੋ ਦਲਿਤ ਨੌਜਵਾਨਾਂ ਦੇ ਉੱਤੇ ਅੱਤਿਆਚਾਰ ਹੋਇਆ, ਉਹਦੇ ਸਬੰਧ ਦੇ ਵਿੱਚ ਇੱਕ ਵੱਡਾ ਇਕੱਠ ਸੀ। ਪੂਰੇ ਪੰਜਾਬ ਦੀਆਂ ਜਥੇਬੰਦੀਆਂ, ਮਤਲਬ ਸਮਾਜਿਕ, ਰਾਜਨੀਤਿਕ ਧਿਰਾਂ ਇੱਥੇ ਪਹੁੰਚੀਆਂ ਜ਼ਬਰ ਜ਼ੁਲਮ ਦੇ ਖਿਲਾਫ, ਕਿਉਂਕਿ ਦੋ ਦਲਿਤ ਨੌਜਵਾਨਾਂ ਨੂੰ ਜੋ ਕੁੱਟਿਆ ਗਿਆ ਬੜੀ ਬਰਬਰਤਾ ਦੇ ਨਾਲ, ਮਤਲਬ ਪਸ਼ੂ ਬਿਰਤੀ ਦੇ ਨਾਲ ਕੁੱਟਮਾਰ ਹੋਈ ਹੈ। ਕੱਲਾ ਕੁੱਟਮਾਰ ਨਹੀਂ, ਕੁੱਟਮਾਰ ਕਰਨ ਤੋਂ ਬਾਅਦ ਉਹ ਪੇਂਡੂ ਧਨਾਡਾਂ ਨੇ ਉਹਨੀ ਪੀੜਤ ਨੌਜਵਾਨਾਂ ਦੇ ਉੱਤੇ ਪੁਲਿਸ ਦਾ ਪਰਚਾ ਵੀ ਦਰਜ ਕਰਵਾਤਾ, ਕਿਉਂਕਿ ਉਹ ਪੇਂਡੂ ਧਨਾੜ ਇੱਕ ਵਿਸ਼ੇਸ਼ ਖਾਸ ਕਿਸਾਨ ਜਥੇਬੰਦੀ, ਜੇ ਮੈਂ ਕਹਾਂ ਨਾਂ ਲੈਣ 'ਚ ਕੋਈ ਗੁਰੇਜ਼ ਨਹੀਂ, ਉਗਰਾਹਾਂ ਜਥੇਬੰਦੀ ਜਿਹੜੀ ਸਭ ਤੋਂ ਵੱਧ ਆਪਣੇ ਆਪ ਨੂੰ ਮਜ਼ਦੂਰ ਪੱਖੀ ਵੀ ਕਹਾਉਂਦੀ ਹੈ, ਡਰਾਮੇ ਵੀ ਕਰਦੀ ਹੈ, ਕਦੇ ਮਜ਼ਦੂਰਾਂ ਦੇ ਧਰਨਿਆਂ 'ਚ ਜੂਠੇ ਭਾਂਡੇ ਮਾਂਜਣ ਦੇ ਉਹਨਾਂ ਦੇ ਲੀਡਰ ਡਰਾਮੇ ਕਰਨਗੇ, ਕਦੇ ਜ਼ਮੀਨ ਨੂੰ ਵੰਡਣ ਦੀ ਡਰਾਮੇ ਕਰਨਗੇ, ਪਰ ਹਕੀਕਤ ਉਹਨਾਂ ਦੀ ਸੰਗਰੂਰ ਦੀ ਘਟਨਾ ਤੋਂ ਬਾਅਦ ਉਹਦੀ ਤਸਵੀਰ ਸਾਹਮਣੇ ਆ ਚੁੱਕੀ ਹੈ। ਔਰ ਉਸ ਪੇਂਡੂ ਧਨਾਡਾਂ ਵੱਲੋਂ ਜਿਹੜੀ ਕੁੱਟਮਾਰ ਹੋਈ ਆ ਔਰ ਦਲਿਤ ਨੌਜਵਾਨਾਂ ਦੇ ਪਰਚੇ ਦਰਜ ਹੋਏ ਨੇ, ਇਸ ਜ਼ਬਰ ਦੇ ਖਿਲਾਫ ਅੱਜ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਸਾਡੀ ਮੰਗ ਹੈ ਕਿ ਜਿਹੜਾ ਦਲਿਤ ਨੌਜਵਾਨਾਂ ਤੇ ਝੂਠਾ ਪਰਚਾ ਦਰਜ ਕਰਵਾਇਆ ਕਿਸਾਨ ਯੂਨੀਅਨ ਉਗਰਾਹਾਂ ਦੇ ਦਬਾਅ ਹੇਠ ਆ ਕੇ, ਉਹ ਰੱਦ ਕੀਤਾ ਜਾਵੇ। ਕੁੱਟਮਾਰ ਕਰਨ ਵਾਲੇ ਜਿਹੜੇ ਦੋਸ਼ੀ ਧਨਾੜ ਨੇ ਉਹਨਾਂ ਤੇ, ਤੇ ਜਿਹੜੇ ਉਸ ਵੀਡੀਓ ਦੇ ਵਿੱਚ ਤਮਾਸ਼ਾ ਦੇਖ ਰਹੇ ਨੇ ਸਮੇਤ ਉਹਨਾਂ ਲੋਕਾਂ ਤੇ, ਔਰ ਜਿਹੜਾ ਪੁਲਿਸ ਅਫਸਰਾਂ ਨੇ ਝੂਠਾ ਪਰਚਾ ਦਲਿਤ ਨੌਜਵਾਨ ਪੀੜਤਾਂ ਤੇ ਪਰਚਾ ਕੀਤਾ ਉਹਨਾਂ ਅਧਿਕਾਰੀਆਂ ਤੇ SC/ST act ਦੇ ਤਹਿਤ ਪਰਚਾ ਦਰਜ ਕੀਤਾ ਜਾਵੇ। ਅੱਜ ਸਾਰੀਆਂ ਹੀ ਧਿਰਾਂ ਨੇ ਫੈਸਲਾ ਕੀਤਾ ਕਿ ਜੇ 26 ਜੂਨ ਤੱਕ ਉਹਨਾਂ ਤੇ ਪਰਚਾ ਰੱਦ ਨਾ ਕੀਤਾ ਔਰ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ, SC/ST act ਦੇ ਤਹਿਤ 307 ਦੇ ਤਹਿਤ ਧਾਰਾਵਾਂ ਵਧਾ ਕੇ 26 ਤਰੀਕ ਤੋਂ ਬਾਅਦ ਇੱਕ ਤਿੱਖਾ ਸੂਬੇ ਪੱਧਰ ਦਾ ਜਿਹੜਾ ਐਕਸ਼ਨ ਹੈ ਉਹ ਕੀਤਾ ਜਾਊਗਾ। SSP ਦਾ ਘਿਰਾਓ ਵੀ ਕੀਤਾ ਜਾ ਸਕਦਾ ਹੈ, ਪੂਰੇ ਸੰਗਰੂਰ ਨੂੰ ਜਾਮ ਵੀ ਕੀਤਾ ਜਾ ਸਕਦਾ ਹੈ, ਪੰਜਾਬ ਨੂੰ ਵੀ ਜਾਮ ਕੀਤਾ ਜਾ ਸਕਦਾ ਹੈ। ਇਹ 26 ਦੇ ਦੇਖੋ, ਉਹਨਾਂ ਤੇ ਕੋਈ ਗਲਤੀ ਨਹੀਂ ਹੋਈ, ਉਹਨਾਂ ਤੋਂ ਕਾਰਨ ਕੁਝ ਹੋਰ ਸੀ, ਫੜੇ ਗਏ ਉਹ, ਜ਼ਬਰ ਉਹਨਾਂ ਤੇ ਹੋਇਆ। ਜਿਨ੍ਹਾਂ ਨਾਲ ਮਾਮਲਾ ਸੀ ਉਹ ਕੋਈ ਹੋਰ ਨੇ, ਕੁੱਟਮਾਰ ਇਹਨਾਂ ਮੁੰਡਿਆਂ ਦੀ ਹੋਈ ਹੈ। ਔਰ ਜੇ ਇਦੋਂ ਵੀ ਬਲਕਿ ਘਟਨਾਵਾਂ ਇਹਦੀ ਬਰੀਕੀ ਨਾਲ ਜਾਈਏ, ਜਿਹੜਾ ਉਹ ਪੇਂਡੂ ਧਨਾੜ ਨੇ ਇਹਨਾਂ ਨੌਜਵਾਨਾਂ ਤੇ ਪਰਚਾ ਕਰਾਇਆ ਕਿ ਮੇਰੇ ਮੁੰਡੇ ਨੂੰ ਇਹਨਾਂ ਨੇ ਕੁੱਟਿਆ, ਮਤਲਬ ਇਹ ਧਾਰਾ ਲਵਾਈ ਉਹਨਾਂ ਨੇ, ਕ੍ਰਾਸ ਕੇਸ ਬਣਵਾਇਆ। ਵੀਡੀਓ ਦੇ ਵਿੱਚ ਉਹ ਪੇਂਡੂ ਧਨਾੜ, ਜੇ ਕਹਿ ਲਿਆ ਜਾਵੇ ਕਿਸਾਨ ਯੂਨੀਅਨ ਦਾ ਲੀਡਰ ਉਗਰਾਹਾਂ ਦਾ, ਜਦੋਂ ਕੁੱਟਮਾਰ ਕਰ ਰਿਹਾ ਅਣਘੜ ਮਲ ਕੇ ਟੰਬੇ ਨਾਲ, ਉਹਦਾ ਮੁੰਡਾ ਵੀ ਉਹਦੇ ਵਿੱਚ ਸ਼ਾਮਲ ਆ ਰਿਹਾ। ਮਤਲਬ ਜਿਹੜਾ ਮੁੰਡਾ ਕੁੱਟ ਰਿਹਾ ਉਹਦੇ ਪੱਖ ਦੇ ਵਿੱਚ ਪੁਲਿਸ ਵਾਲਿਆਂ ਨੇ ਪਰਚਾ ਦਰਜ ਕਰਤਾ ਪੀੜਤ ਦੇ ਉੱਪਰ। ਇਸ ਲਈ ਮਾਮਲਾ ਕੁਛ ਨਹੀਂ, ਇਹ ਇੱਕ ਮਾਨਸਿਕਤਾ ਹੈ ਜਿਹੜੀ ਸਾਡੇ ਦਲਿਤਾਂ ਐਸਸੀ ਭਾਈਚਾਰੇ ਦੇ ਪ੍ਰਤੀ ਇੱਥੋਂ ਦੇ ਪੇਂਡੂ ਧਨਾਡਾਂ ਦੇ ਦਿਮਾਗ ਦੇ ਵਿੱਚ ਪਈ ਹੈ ਕਿ ਇਹ
ਗੱਲ ਇਹ ਹੈਗੀ ਆ ਵੀ ਜਿਹੜਾ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰਾ ਹੈਗਾ, ਖਾਸ ਤੌਰ ਤੇ ਮੈਂ ਜੇ ਕਹੂੰ ਵੱਡੀ ਜਿਹੜੀ ਆਬਾਦੀ ਆ ਉਹ ਮਜ਼੍ਹਬੀ ਸਿੱਖ ਭਾਈਚਾਰੇ ਦੀ ਹੈਗੀ ਆ। ਜਿਹੜਾ ਇਹ ਭਾਈਚਾਰਾ ਹੈਗਾ, ਇਹ ਆਰਥਿਕ ਤੌਰ ਤੇ ਜਿਹੜਾ ਧਨਾੜ ਚੌਧਰੀਆਂ ਦੇ ਨਿਰਭਰ ਕਰਦਾ ਹੈਗਾ। ਜਿਹੜੇ ਧਨਾੜ ਚੌਧਰੀ ਹੈਗੇ ਆ, ਨਾਲੇ ਤਾਂ ਇਹਨਾਂ ਦੇ ਕੋਲੋਂ ਉਹ ਵਗਾਰ ਵਾਂਗੂ ਕੰਮ ਲੈਂਦੇ ਹੈਗੇ ਆ, ਨਾਲੇ ਵੋਟ ਬੈਂਕ ਵਜੋਂ ਵਰਤਦੇ ਹੈਗੇ ਆ, ਨਾਲੇ ਇਹ ਧੀਆਂ ਭੈਣਾਂ ਦਾ ਸ਼ੋਸ਼ਣ ਵੀ ਕਰਦੇ ਹੈਗੇ ਆ। ਇਸ ਲਈ ਜਿਹੜਾ ਹੈਗਾ ਇਹਨਾਂ ਨੂੰ ਆਪਦੇ ਚੁੰਗਲ ਵਿੱਚ ਫਸਾ ਕੇ ਰੱਖਣ ਦੇ ਲਈ ਉਹ ਅਜਿਹੇ ਜਿਹੜੇ ਹੱਥ ਕੰਡੇ ਅਪਣਾਉਂਦੇ ਹੈਗੇ ਆ ਵੀ ਇਹਨਾਂ ਦੇ ਬੱਚੇ ਪੜ੍ਹ ਗਏ ਤਾਂ ਕੱਲ੍ਹ ਨੂੰ ਅਫਸਰ ਬਣ ਜਾਣਗੇ, ਸਾਨੂੰ ਸਲੂਟ ਮਾਰਨਾ ਪਊਗਾ। ਹਰਜੀਤ ਸਿੰਘ ਜਿਹੜਾ ਇੱਕ ਇੰਜੀਨੀਅਰ ਦਾ ਵਿਦਿਆਰਥੀ ਹੈਗਾ, ਗੁਰਦਾਸ ਕਾਲਜ ਸੰਗਰੂਰ ਵਿੱਚ ਪੜ੍ਹਦਾ ਹੈਗਾ, ਉਸ ਨੂੰ ਇਸ ਲਈ ਕੁੱਟਿਆ ਗਿਆ, ਇਸ ਲਈ ਮਾਰਿਆ ਗਿਆ ਉਹਨੂੰ ਕਿ ਇਹ ਬੱਚਾ ਜਿਹੜਾ ਹੈਗਾ ਕੱਲ੍ਹ ਨੂੰ ਸਾਡੇ ਬੱਚਿਆਂ ਦੀ ਨੌਕਰੀ ਲੈ ਲਏਗਾ, ਇਸ ਲਈ ਇਹਦਾ ਹੁਣੇ ਜਿਹੜਾ ਕੈਰੀਅਰ ਜਿਹੜਾ ਇਹਦਾ ਖਰਾਬ ਕੀਤਾ ਜਾਵੇ। ਤਾਂ ਉਹਦੇ ਤੇ ਝੂਠੇ ਜਿਹੜੇ ਇਲਜ਼ਾਮ ਲਾਏ ਗਏ ਆ ਵੀ ਇਹਨੇ ਲੁੱਟ ਖੋਹ ਕੀਤੀ ਹੈਗੀ ਆ, ਇਹਨੇ ਸਾਡੇ ਮੁੰਡੇ ਤੇ ਜਿਹੜਾ ਜਾਨਲੇਵਾ ਹਮਲਾ ਕੀਤਾ ਹੈਗਾ, ਤਾਂ ਇਹ ਨਸ਼ੇ ਕਰਦਾ ਹੈਗਾ, ਵੱਖ ਵੱਖ ਤਰ੍ਹਾਂ ਦੇ ਇਲਜ਼ਾਮ ਲਾ ਕੇ ਉਹਨਾਂ ਨੇ ਹੀ ਉਸ ਨੂੰ ਹੀ ਕੁੱਟਿਆ ਗਿਆ। ਉਹਦੇ ਨਾਲ ਦੇ ਸਾਥੀ ਕਾਮਨ ਸੀ, ਉਹਨੂੰ ਵੀ ਕੁੱਟਿਆ ਗਿਆ। ਇਸ ਤਰ੍ਹਾਂ ਕੁੱਟ ਵੀ ਲਿਆ, ਉਹਨਾਂ ਦੇ ਝੂਠੇ ਪਰਚੇ ਵੀ ਦਰਜ ਕਰਵਾ ਦਿੱਤੇ, ਉਲਟਾ 307 ਦੀ ਧਾਰਾ ਵੀ ਉਹਦੇ ਤੇ ਲਵਾਤੀ। ਇਸ ਲਈ ਜਿਹੜਾ ਇਹਨਾਂ ਦੀ ਇੱਕ ਮਾਨਸਿਕਤਾ ਬਣੀ ਹੋਈ ਆ ਧਨਾੜ ਚੌਧਰੀਆਂ ਦੀ ਵੀ ਜਿਹੜਾ ਇਹ ਭਾਈਚਾਰਾ ਹੈਗਾ, ਐਸਸੀ ਭਾਈਚਾਰਾ, ਖਾਸ ਤੌਰ ਤੇ ਮੈਂ ਸਿੱਖ ਭਾਈਚਾਰੇ ਦੀ ਮੈਂ ਜੇ ਗੱਲ ਕਰਾਂ, ਜਿਹਦੀ ਮੈਂ ਨੁਮਾਇੰਦਗੀ ਕਰਦਾ ਹੈਗਾ, ਵੀ ਵੱਡਾ ਜਿਹੜਾ ਵੱਡੀ ਆਬਾਦੀ ਵਾਲਾ ਹੈਗਾ, ਇਹਨਾਂ ਨੂੰ ਦਬਾ ਕੇ ਰੱਖਿਆ ਜਾਵੇ ਤਾਂ ਜੋ ਵੱਡਾ ਵੋਟ ਬੈਂਕ ਹੈਗਾ ਜਾਂ ਵੱਡੀ ਆਬਾਦੀ ਹੈਗੀ ਆ, ਸਾਡੇ ਹੁਕਮ ਅਨੁਸਾਰ ਜਿਵੇਂ ਅਸੀਂ ਕਹਿੰਦੇ ਹੈਗੇ ਆ ਉਵੇਂ ਹੀ ਕਰਨ। ਇਹਨਾਂ ਨੂੰ ਕੁੱਟ ਵੀ ਲਈਏ, ਇਹਨਾਂ ਨੂੰ ਬਾਅਦ ਅਸੀਂ ਮਾਫੀ ਮੰਗ ਲਈਏ, ਕੁਛ ਪੈਸੇ ਦੇ ਕੇ ਮੁਝੇ ਰਾਜੀਨਾਮਾ ਕਰ ਲਈਏ। ਇਸ ਵਾਸਤੇ ਆਲ ਇੰਡੀਆ ਸਿੱਖ ਵੈਲਫੇਅਰ ਐਸੋਸੀਏਸ਼ਨ ਅਜਿਹੀ ਜਿਹੜੀ ਮਾਨਸਿਕਤਾ ਦੀ ਘੋਰ ਸ਼ਬਦਾਂ ਦੀ ਨਿੰਦਾ ਕਰਦੀ ਆ, ਪ੍ਰਸ਼ਾਸਨ ਤੋਂ ਮੰਗ ਕਰਦੀ ਹੈਗੀ ਆ ਕਿ ਇਹ ਵਰਗ ਨੂੰ ਜਿਹੜਾ ਹੈਗਾ ਜਿਹਦੇ ਜ਼ੁਲਮ ਕੀਤਾ ਗਿਆ, ਇਹਨੂੰ ਇਨਸਾਫ।
ਜਿਹਦੇ ਵਿੱਚ ਤੁਸੀਂ ਨਾਅਰਾ ਲਾਉਂਦੇ ਸੀ ਮਜ਼ਦੂਰ ਕਿਸਾਨ ਏਕਤਾ, ਤੇ ਦਾਸ ਵੀ ਕਈ ਜਥੇਬੰਦੀਆਂ ਦੇ ਨਾਲ ਜਥੇਦਾਰ ਬਾਬਾ ਕੁਲਵਿੰਦਰ ਸਿੰਘ, ਜਥੇਦਾਰ ਬਾਬਾ ਰਾਜਾ ਰਾਮ ਸਿੰਘ ਤੇ ਜਥੇਦਾਰ ਨਰੈਣ ਸਿੰਘ ਦੇ ਨਾਲ ਉੱਥੇ ਜਿਹੜੀ ਆ ਅਗਵਾਈ ਨਿਹੰਗ ਸਿੰਘਾਂ ਵੱਲੋਂ ਕੀਤੀ ਗਈ ਹੈ। ਉੱਥੇ ਨਾਅਰੇ ਲਾਉਂਦੇ ਨੇ, ਲੇਕਿਨ ਤੁਹਾਡਾ ਜਿਹੜਾ ਸਮਝੌਤਾ ਹੋਇਆ ਜਾਂ ਸਮਝੌਤਾ ਕੀਤਾ ਤੁਸੀਂ, ਉਹਦੇ ਤਹਿਤ ਤੁਸੀਂ ਜਦੋਂ ਮੁੜ ਕੇ ਆਏ ਆ ਤੇ ਨਾਅਰੇ ਇਕੱਲੇ ਕਿਸਾਨ ਯੂਨੀਅਨ ਰਹਿ ਗਈ। ਤੇ ਪੰਜਾਬ ਦੇ ਵਿੱਚ ਅੱਜ ਜਿਹੜੀ ਆ ਗੁੰਡਾਗਰਦੀ ਦੀ ਹੱਦ ਹੋ ਗਈ, ਉਹ ਵੀ ਜਿਹੜੀ ਭਾਰਤ ਦੀ ਕਿਤੇ ਸਭ ਤੋਂ ਵੱਡੀ ਜਥੇਬੰਦੀ ਉਗਰਾਹਾਂ, ਉਹਦਾ ਇੱਕ ਇੱਥੇ ਪਿੱਠੂ ਮਨਜੀਤ ਘਰਾਚੋਂ, ਜਿਹਨੇ ਸ਼ਰੇਆਮ ਵੀਡੀਓ ਪਾ ਕੇ ਇਹ ਦੱਸਿਆ ਵੀ ਦਲਿਤ ਸਮਾਜ ਦੀ ਵੈਲਿਊ ਨਹੀਂ ਹੈ।
ਤੇ ਇੱਥੇ ਗੱਲ ਕੀਤੀ ਗਈ, ਰਾਜਨੀਤੀ ਗੱਲ ਨਾ ਕਰੋ। ਕਿਉਂ ਕਿਉਂ ਨਾ ਕਰੀਏ? ਸਮੇਂ ਦੀ ਸਰਕਾਰ ਜਿਹੜੀ ਹੈ, ਕੋਈ ਵੀ ਹੋਵੇ, ਤੁਹਾਡੇ ਤੇ ਹਮੇਸ਼ਾ ਹੀ ਜ਼ੁਲਮ ਕਰਦੀ ਆਈ ਹੈ ਤੇ ਜ਼ੁਲਮ ਕਰਦੀ ਰਹੇਗੀ। ਇਹ ਬਦਲਾਅ ਦੀ ਸਰਕਾਰ ਨੇ ਤੁਹਾਡੇ ਇਸ ਇਲਾਕੇ 'ਚ ਦੋ ਤਿੰਨ ਗੁੰਡਾਗਰਦੀਆਂ ਜਿਹੜੀਆਂ ਸਾਡੇ ਸਾਹਮਣੇ ਆਈਆਂ। ਵਿਸ਼ਵਦੀਪ ਫਾਜ਼ਿਲਕਾ ਅਗਰ ਸੱਚ ਬੋਲਦਾ ਸੀ ਤੇ ਸੱਚ ਬਰਦਾਸ਼ਤ ਨਹੀਂ ਹੋਇਆ। ਇੱਥੇ ਦੇ ਹਲਕਾ ਐਮਐਲਏ, ਜਿਹਦਾ ਨਾਂ ਸ਼ਾਇਦ ਉਹ ਕੰਬੋਜ ਕਰਕੇ, ਗੋਲਡੀ ਕੰਬੋਜ, ਉਹਦੇ ਗੁੰਡਿਆਂ ਦੇ ਨਾਲੇ ਕੁੱਟਿਆਂ, ਨਾਲੇ ਪਰਚਾ ਦਰਜ ਕਰਾਇਆ। ਜਿਸ ਦਿਨ ਪਰਚਾ ਕੈਂਸਲ ਕਰਾਉਣ ਲਈ ਗਏ ਆ ਤੇ ਉੱਥੇ ਦਾ ਇੱਕ ਐਸਪੀ ਉਹ ਵਰਕਮਾਰ ਬੈਠਾ, ਉਹਨੂੰ ਪਤਾ ਨਹੀਂ ਸੀ ਮੋਹਰੇ ਕਿਹੜਾ ਕਰ ਪਰਚਾ ਹੈ। ਮੈਂ ਕਿਹਾ, ਇਸ ਮਤਲਬ ਪਰਚਾ ਕਿਉਂ ਕਰਾਇਆ? ਤੂੰ ਉਹਨਾਂ ਦੇ ਇਸ਼ਾਰੇ ਨਹੀਂ ਕਰਦਾ। ਨਾਲ ਹੀ ਐਸਐਸਪੀ ਨੇ ਮਤਲਬ ਗੱਲ ਉਹਦੀ ਲੈ ਕੇ ਬੰਦ ਕਰ ਦਿੱਤੀ, ਉਹ ਪਰਚਾ ਕੈਂਸਲ ਕਰਵਾਇਆ। ਤੇ ਅੱਜ ਇਸ ਗੱਲ ਦਾ ਪਤਾ ਲੱਗਿਆ, ਉਹ ਸ਼ਰੇਆਮ ਵੀਡੀਓ ਪਾਈ ਹੈ, ਉਹ ਕਿਸੇ ਨੂੰ ਐਵੀਡੈਂਸ ਦੀ ਜ਼ਰੂਰਤ ਨਹੀਂ ਹੈ। ਜੇ ਇਸੇ ਤਰ੍ਹਾਂ ਗੁੰਡਾਗਰਦੀ ਚੱਲਦੀ ਰਹੀ ਤੇ ਖਾਲਸਾਈ ਫੌਜਾਂ ਜਿਹੜੀਆਂ ਆਪਣਾ ਰੂਪ ਧਾਰਨ ਕਰਨਗੀਆਂ। ਤੇ ਸਾਡੇ ਜਥੇਦਾਰਾਂ ਵੱਲੋਂ, ਖਾਸ ਕਰ ਬਾਬਾ ਬੇਟਾ ਸਿੰਘ ਜੀ ਸੋਢੀ ਸਾਹਿਬ, ਬਾਬਾ ਬਲਦੇਵ ਸਿੰਘ ਜੀ ਬੱਲਾ, ਬਾਬਾ ਕੁਲਵਿੰਦਰ ਸਿੰਘ ਜੀ ਤੇ ਹੋਰ ਸਾਡੇ ਜਿਹੜੇ ਜਥੇਦਾਰ ਹੈ, ਉਹਨਾਂ ਸਾਰਿਆਂ ਨੇ ਇੱਕ ਗੁਰਮਤਾ ਕਰਕੇ ਇੱਕੋ ਗੱਲ ਤੇ ਖੜੇ ਆ ਵੀ ਅਸੀਂ ਆਪਣੇ ਸਮਾਜ ਦੇ ਨਾਲ ਖੜੇ ਆ, ਅਸੀਂ ਗੁੰਡਾਗਰਦੀ ਜਿਹੜੀ ਉਹ ਚੱਲਣ ਨਹੀਂ ਦੇਵਾਂਗੇ। ਇਹ ਸੀਐਮ ਭਗਵੰਤ ਸਿੰਘ ਮਾਨ ਜੀ ਦਾ ਸ਼ਹਿਰ ਹੈ ਤੇ ਉਹ ਪੰਜਾਬ ਦੇ ਮੁੱਖ ਮੰਤਰੀ ਨੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਇਹਨਾਂ ਗੁੰਡਿਆਂ ਤੇ ਨੱਥ ਪਾ, ਕਿਉਂਕਿ ਸ਼ਹਿਰ ਵੀ ਤੂੰ ਹੀ ਦੇ ਰਿਹਾ। ਤੂੰ ਕਿਸਾਨ ਜਥੇਬੰਦੀਆਂ ਧਰਨਾ ਲਾਉਂਦੀਆਂ ਤੇ ਤੂੰ ਕਹਿੰਦਾ ਮੈਂ ਵੀ ਕਿਸਾਨਾਂ ਦਾ ਬੰਦਿਆ, ਤੁਹਾਨੂੰ ਧਰਨੇ ਲਾਉਣ ਦੀ ਜ਼ਰੂਰਤ ਨਹੀਂ। ਲੇਕਿਨ ਸਾਡੀਆਂ ਮਜ਼ਦੂਰ ਜਥੇਬੰਦੀਆਂ ਨੂੰ ਤੂੰ ਲਾਰੇ ਲਾ ਕੇ ਕਈ ਵਾਰੀ ਟਾਈਮ ਮਿਲਿਆ। ਆ ਸਰਦਾਰ ਭਗਵੰਤ ਸਿੰਘ ਜੀ ਸਮਾਉ ਸਾਹਿਬ ਬੈਠੇ ਆ, ਮਨਦੀਪ ਸਿੰਘ ਜੀ ਸਰਦੂਲਗੜ੍ਹ, ਹੋਰ ਸਾਡੇ ਸਾਥੀ, ਸਾਡੇ ਜਿਹੜੇ ਪੇਂਡੂ ਮਜ਼ਦੂਰ ਯੂਨੀਅਨ ਦੇ ਸਾਥੀ ਆ, ਉਹਨਾਂ ਨੇ ਟਾਈਮ ਮੰਗਿਆ, ਉਹ ਟਾਈਮ ਰੱਖ ਕੇ ਜਿਹੜਾ ਉਹ ਕੈਂਸਲ ਕਰ ਦਿੱਤਾ ਗਿਆ। ਇੱਥੇ ਕੀ ਗੱਲ ਨੂੰ ਸਮਝ ਗਏ ਕਿ ਬਦਲਾਅ ਦੀ ਸਰਕਾਰ ਸਾਡੀ ਹੈ? ਨਹੀਂ, ਉਹ ਇੱਕ ਕਹਾਵਤ ਜਿਹੀ ਹੁੰਦੀ ਹੈ ਵੀ ਬੱਗੂ ਕਿਹੜਾ, ਉਹ ਤੁਹਾਨੂੰ ਫਗਵਾਂ ਦੇ ਵਿੱਚ ਵੀ ਗਿਣਿਆ ਨਹੀਂ ਜਾਂਦਾ। ਇਹਦੇ ਕਾਰਨ ਕੀ ਹੈ? ਕਾਰਨ ਲੱਭਣੇ ਪੈਣੇ। ਮੈਂ ਇੱਕ ਛੋਟੇ ਜਿਹੀ ਸ਼ੇਰ ਦੇ ਵਿੱਚ ਤੁਹਾਨੂੰ ਗੱਲ ਕਰੂੰਗਾ, ਸਮਝ ਪੈ ਜਾਣੀ ਚਾਹੀਦੀ ਤੁਹਾਨੂੰ। ਯੁੱਗ ਬੀਤ ਗਏ, ਸਦੀਆਂ ਬੀਤ ਗਈਆਂ, ਹਾਲੇ ਤੱਕ ਨਾ ਆਈ ਵਿਚਾਰ ਤੈਨੂੰ। ਉਹ ਜਦੋਂ ਤੇਰੀ ਕੁਰਬਾਨੀ ਦੀ ਲੋੜ ਹੁੰਦੀ, ਉਦੋਂ ਦੂਸਰੇ ਕਰਨ ਪਿਆਰ ਤੈਨੂੰ। ਤੇਰੇ ਖੂਨ ਦਾ ਮੁੱਲ ਨਾ ਪਾਉਣ ਲੋਕੀ, ਉਹ ਰਹੇ ਵਿਕਦੇ ਸ਼ਰੇ ਬਾਜ਼ਾਰ ਤੈਨੂੰ। ਉਹ ਰਗੜ ਜਿਹਨਾਂ ਦੇ ਵਾਸਤੇ ਰੱਤ ਨੇ, ਆਖਰ ਕਹਿੰਦੇ ਨੇ ਚੂਹੇ ਚ ਨਿਆਰ ਤੇ।
ਕਿੱਥੇ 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 ਕੁਰਬਾਨੀ ਅਸੀਂ ਨਹੀਂ ਕੀਤੀ, ਦੇਸ਼ ਕੌਮ ਤੇ ਅਣਖ ਦੀ ਉਹ ਥਾਂ ਦੱਸੋ। ਕਿਹੜਾ ਲੜਦਾ ਮੈਦਾਨ ਚੋਂ ਭੱਜ ਆਇਆ, ਉਹ ਦਲਿਤ ਸੂਰਮੇ ਦਾ ਕੋਈ ਨਾਂ ਦੱਸੋ। ਸਾਡੇ ਗਲੋਂ ਗੁਲਾਮੀ ਨਹੀਂ ਲੱਥੀ, ਸਾਡੀ ਬੇਵਫਾਈ ਜਾਂ ਗੁਨਾਹ ਦੱਸੋ। ਉਹ ਕਿਹੜੇ ਬੁੱਧਰ ਨੂੰ ਰਾਗ ਦਾ ਜਨਮ ਦਿੱਤਾ, ਝਾੜੂ ਫੇਰਦੀ ਘਾਹ ਦੀ ਕੋਈ ਥਾਂ ਦੱਸੋ। ਅਸੀਂ ਲੋਕਾਂ ਲਈ ਲੜਦੇ ਰਹੇ, ਇਹਨਾਂ ਲਈ ਲੜਦੇ ਰਹੇ ਤੇ ਅੱਜ ਸਮਾਂ, ਇਹ ਸਮਾਂ ਮਨ ਕਰਦਾ ਕਿ ਧਰਤੀ ਦੇ ਰੀਂਗਦੇ ਕੀੜਿਆਂ ਵਾਂਗ ਨਾ ਜੀਵੀਏ, ਉੜਿਆ ਜਾਏ ਚੜਿਆ ਜਾਏ ਉੜਦਿਆਂ ਬਾਜਾਂ ਮਗਰ। ਕਿਸੇ ਕਵੀ ਨੇ ਇਹ ਗੱਲ ਲਿਖੀ ਹੈ ਤੇ ਸਾਨੂੰ ਅੱਜ ਇਕੱਠੇ ਹੋਣਾ ਪੈਣਾ। ਤੇ ਮੈਂ ਐਕਸ਼ਨ ਕਮੇਟੀ ਨੂੰ ਵਿਸ਼ਵਾਸ ਦਿਵਾਉਣਾ ਵੀ ਸਾਡੀਆਂ ਜਿੰਨੀਆਂ ਵੀ ਰੰਗਰੇਟਾ ਪੰਥ ਦੀਆਂ ਜਥੇਬੰਦੀਆਂ ਉਹ ਤੁਹਾਡੇ ਨਾਲ ਨੇ। ਬਹੁਤ ਸਾਰੇ ਸਾਥੀਆਂ ਦੇ ਇੱਥੇ ਸੁਣੇ ਆ, ਭਾਵੇਂ ਮੈਂ ਲੇਟ ਆਇਆ, ਮੈਂ ਸੌਰੀ ਮੰਗਦਾ ਸਾਰੇ ਹਾਊਸ ਤੋਂ, ਕਿਉਂਕਿ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਸੀਗੀਆਂ ਜਿਹੜੀਆਂ ਵਿੱਚੋਂ ਛੱਡ ਕੇ ਵੀ ਆਉਣੀਆਂ ਪਈਆਂ ਤੇ ਇੱਥੇ ਲੱਭਦੇ ਲੱਭਦੇ ਵੀ ਥੋੜਾ ਲੇਟ ਹੋ ਗਏ, ਕਿਉਂਕਿ ਮੈਂ ਉਹ ਲੀਡਰਾਂ ਨੂੰ ਤਾਂ ਕਹੂੰਗਾ ਨਹੀਂ, ਮੈਂ ਲੀਡਰ ਨਹੀਂ ਹੈ, ਮੈਂ ਇੱਕ ਸਮਾਜ ਦਾ ਸੇਵਾਦਾਰ ਹਾਂ ਤੇ ਸਮਾਜ ਦੇ ਸੇਵਾਦਾਰ ਹਮੇਸ਼ਾ ਹੀ ਪਹਿਲਾਂ ਪਹੁੰਚਦੇ ਆ, ਲੇਕਿਨ ਅੱਜ ਮੈਂ ਲੇਟ ਹੋਇਆ, ਮੈਂ ਸੌਰੀ ਮੰਗਦਾ। ਤਾਂ ਮੇਰੀ ਗੱਲ ਦਾ ਜੇ ਕਿਸੇ ਨੂੰ ਗੁੱਸਾ ਲੱਗਾ ਹੋਵੇ ਤਾਂ ਚੰਗੀ ਗੱਲ ਆ, ਕਸੂਰ ਤੁਹਾਡੇ ਵਿੱਚ ਆਪਣੇ 'ਚ ਵੀ ਹੈ। ਤੁਸੀਂ ਇਕੱਠੇ ਨਹੀਂ ਹੋਣਾ, ਤੁਸੀਂ ਵੋਟਾਂ ਦੇ ਵਿੱਚ ਆਪਣੇ ਬੰਦਿਆਂ ਨੂੰ ਨਹੀਂ ਪਹਿਚਾਣਦੇ, ਤੁਸੀਂ ਚਾਚੇ ਦੇ ਕਹਿਣ ਤੇ ਵੋਟਾਂ ਪਾਉਂਦੇ ਹੋ ਤੇ ਤੁਹਾਨੂੰ ਫਿਰ ਕੁੱਟਦੇ ਵੀ ਆ ਤੇ ਲੁੱਟਦੇ ਵੀ ਆ। ਤੇ ਇਸ ਤਰ੍ਹਾਂ ਦੇ ਗੁੰਡੇ ਜਿਹੜੇ ਆ, ਮੈਂ ਦਾਅਵਾ ਕਰਦਾ, ਮੈਂ ਦੋਸਤ ਨੂੰ ਭੇਜ ਦਿੰਦਾ, ਜੇ ਸ਼ਾਮ ਤੱਕ ਸੁਧਾਰ ਕੇ ਨਾ ਲੈ ਆਉਣਗੇ ਤਾਂ। ਲੇਕਿਨ ਅਸੀਂ ਜਾਬਤੇ 'ਚ ਰਹਿਣਾ ਚਾਹੁੰਦੇ ਹਾਂ, ਅਸੀਂ ਕਾਨੂੰਨ 'ਚ ਰਹਿਣਾ ਚਾਹੁੰਦੇ ਹਾਂ, ਅਸੀਂ ਸੰਵਿਧਾਨ 'ਚ ਰਹਿਣਾ ਚਾਹੁੰਦੇ ਹਾਂ। ਲੇਕਿਨ ਇੱਕ ਭਗਤ ਸਿੰਘ ਦੀ ਕੰਡੀਸ਼ਨ ਹੈ। ਭਗਤ ਸਿੰਘ ਕਹਿੰਦਾ ਜੇ ਕਾਨੂੰਨ ਲੋਕਾਂ ਨੂੰ ਆਪਣੇ ਹੱਥ ਵਿੱਚ ਨਾ ਲੈ ਸਕੇ ਤਾਂ ਲੋਕ ਕਾਨੂੰਨ ਨੂੰ ਹੱਥ ਵਿੱਚ ਲੈ ਲੈਂਦੇ। ਕਿਤੇ ਇਸ ਸਮੇਂ ਤੇ ਸਾਨੂੰ ਮਜਬੂਰ ਨਾ ਕੀਤਾ ਜਾਵੇ। ਸੀਆਈਡੀ ਵਾਲੇ ਵੀ ਆਏ ਹੋਣਗੇ ਲਾਜ਼ਮੀ, ਕਿਉਂਕਿ ਸੀਐਮ ਦਾ ਸ਼ਹਿਰ ਆ, ਤੇ ਇਹ ਗੱਲ ਜਿਹੜੀ ਆ ਸਾਡੀ ਪਹੁੰਚਾ ਦਿੱਤੀ ਜਾਵੇ। ਕਤਾਰਬੰਦੀ ਜਿਹੜੀ ਆ ਉਹ ਤੁਹਾਡੇ ਵੱਲੋਂ ਹੋਣੀ ਹੈ। ਸਾਡੇ ਲੋਕਾਂ ਤੇ ਦੋਸ਼ ਲਾਇਆ ਜਾਂਦਾ, ਜਾਤੀ ਪਾਤ ਦੀ ਗੱਲ ਕਰਦੇ ਆ, ਲੇਕਿਨ ਜਾਤੀ ਪਾਤ ਦਾ ਧੌਣ ਚ ਕੀਲਾ ਤੁਹਾਡੇ ਅੜਿਆ ਹੋਇਆ, ਘੱਟੋ ਘੱਟ ਸਾਡੇ ਨਹੀਂ। ਚਾਹੇ ਉਹ ਸਿੱਖ ਪੰਥ ਦੀ ਗੱਲ ਹੋਵੇ ਤਾਂ ਤੁਸੀਂ ਬਾਟਿਆਂ ਦੀ ਅਲੱਗ ਅਲੱਗ ਗੱਲ ਕਰਦੇ ਹੋ, ਹੋਰ ਬਹੁਤ ਸਾਰੀਆਂ ਏਦਾਂ ਦੀਆਂ ਗੱਲਾਂ ਕਰਦੇ ਹੋ। ਇਹ ਹੁਣ ਬਰਦਾਸ਼ਤ ਨਹੀਂ ਹੋਣੀਆਂ, ਕਿਉਂਕਿ ਅਸੀਂ ਸਿਰ ਦੇ ਕੇ ਸਰਦਾਰੀਆਂ ਲਈਆਂ ਤੇ ਜਿਨ੍ਹਾਂ ਨੇ ਪ੍ਰਸ਼ਾਦ ਦੇ ਵਿੱਚ ਸਰਦਾਰੀਆਂ ਲਈਆਂ ਉਹ ਅੱਜ ਧਰਮ ਦੇ ਠੇਕੇਦਾਰ ਬਣ ਕੇ ਉਹ ਸਾਨੂੰ ਮਤਲਬ ਜਿਹੜੇ ਆ ਮੱਤਾਂ ਦੇਣ ਡਏ ਆ, ਇਹ ਹੁਣ ਬਹੁਤਾ ਚਿਰ ਨਹੀਂ ਚੱਲਣੀਆਂ। ਸੋ ਇਸ ਕਰਕੇ ਤੁਸੀਂ ਵੀ ਵੀਰੋ ਇਕੱਠੇ ਹੋਵੋ, ਕਿਉਂਕਿ ਮੈਨੂੰ ਕਿਤੇ ਨਾ ਕਿਤੇ ਕੌੜਾ ਸੱਚ ਬੋਲਣ ਦੀ ਆਦਤ ਹੈ ਵੀ ਜੇ ਕਿਸੇ ਨੂੰ ਗੱਲ ਦਾ ਗੁੱਸਾ ਵੀ ਲੱਗਾ ਹੋਵੇ ਤਾਂ ਚੰਗੀ ਗੱਲ ਹੈ, ਜਾ ਕੇ ਤੁਸੀਂ ਮੰਜੇ ਤੇ ਸਵਾਲ ਕੱਢੋਗੇ ਵੀ ਇੱਕ ਨਿਹੰਗ ਆਇਆ ਸੀ, ਉਹ ਗੱਲਾਂ ਇੱਦਾਂ ਦੀਆਂ ਕਰਕੇ ਗਿਆ।
ਬੇਹੱਦ ਕੌੜਾ ਲੱਗਣ ਵਾਲਾ ਸੱਚ ਮੈਂ ਕੋਠੇ ਚੜ੍ਹ ਕੇ ਵੀ ਕਹੂੰਗਾ, ਅੰਦਰ ਵੜ ਕੇ ਵੀ ਕਹੂੰਗਾ। ਸਮੇਂ ਦੀ ਚਾਲ ਸਿਆਸਤ ਦੀ ਖੇਡ ਅੰਦਰ ਮੈਂ ਜਿੱਤ ਕੇ ਵੀ ਕਹੂੰਗਾ, ਮੈਂ ਹਾਰ ਕੇ ਵੀ ਕਹੂੰਗਾ। ਅੰਤ ਜ਼ੁਲਮ ਦੇ ਘੁੰਮਣ ਘੇਰ ਅੰਦਰ ਮੈਂ ਡੁੱਬ ਕੇ ਵੀ ਕਹੂੰਗਾ, ਮੈਂ ਤਰ ਕੇ ਵੀ ਕਹੂੰਗਾ। ਉਹ ਮੈਨੂੰ ਸੱਚ ਕਹਿਣ ਦੀ ਆਦਤ ਹੈ ਰਾਵਤ। ਮੈਂ ਜੀ ਕੇ ਵੀ ਕਹੂੰਗਾ, ਮੈਂ ਮਰ ਕੇ ਵੀ ਕਹੂੰਗਾ, ਮੈਂ ਜੀ ਕੇ ਵੀ ਕਹੂੰਗਾ, ਮੈਂ ਮਰ ਕੇ ਵੀ ਕਹੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਸਾਰੇ ਵੀਰਾਂ ਨੂੰ ਮੈਂ ਇਹ ਬੇਨਤੀ ਕਰਦੀ ਹਾਂ ਕਿ ਮਾਤਰ ਸ਼ਕਤੀ ਇੱਕ ਐਸੀ ਮਾਤਰ ਸ਼ਕਤੀ ਹੈ ਕਿ ਉਹਦੇ ਬੱਚੇ ਨੂੰ ਜੇ ਉਹਦਾ ਪਿਓ ਵੀ ਝਿੜਕੇ ਤਾਂ ਉਹਨੂੰ ਬੁਰਾ ਲੱਗਦਾ ਹੈ, ਲੱਗਦਾ ਨਾ ਭੈਣ ਜੀ? ਪਰ ਅੱਜ ਸਾਡੇ ਬੱਚਿਆਂ ਨੂੰ ਇੱਕ ਬਗਾਨਾ ਬੰਦਾ ਮਾਰਦਾ ਹੈ, ਅਸੀਂ ਕਿਵੇਂ ਬਰਦਾਸ਼ਤ ਕਰ ਲਾਂਗੇ? ਜੇ ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਕਮਾਉਣ ਦੀ ਹਿੰਮਤ ਰੱਖਦੇ ਆ, ਤਾਂ ਅਸੀਂ ਸਾਡੇ ਬੱਚਿਆਂ ਵਾਸਤੇ ਲੜਨ ਦੀ ਹਿੰਮਤ ਵੀ ਰੱਖਦੇ ਆ। ਅਸੀਂ ਜਿੱਥੇ ਤੁਸੀਂ ਖੜੇ ਹੋ, ਅਸੀਂ ਵੀ ਖੜਾਂਗੇ। ਸਾਡੇ ਬੱਚਿਆਂ ਨੂੰ ਜਾਂ ਸਾਡੇ ਭਰਾਵਾਂ ਨੂੰ ਕੋਈ ਕਿਵੇਂ ਹੱਥ ਲਾ ਦੂ, ਸਾਡੀ ਕੌਮ ਵਾਸਤੇ ਕੋਈ ਮਾੜਾ ਚੰਗਾ ਕਿਵੇਂ ਬੋਲ ਦੂ। ਮੈਂ ਧੰਨਵਾਦ ਕਰਦੀ ਹਾਂ ਸਾਡੇ ਮੀਡੀਆ ਵਾਲੇ ਭਰਾਵਾਂ ਦਾ, ਜਿਹੜਾ ਸਾਡੀ ਕਵਰੇਜ ਕਰਕੇ ਸਰਕਾਰ ਤੱਕ ਸਾਡੀ ਆਵਾਜ਼ ਪਹੁੰਚਾਉਣ ਦੀ ਹਿੰਮਤ ਰੱਖਦੇ ਨੇ। ਸਪੈਸ਼ਲੀ ਧੰਨਵਾਦ ਕਰਦੀ ਹਾਂ ਤੇ ਮੈਂ ਭੈਣਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆਪਣਾ ਬੱਚਾ ਸਮਝ ਕੇ ਬਗਾਨੇ ਬੱਚੇ ਵਾਸਤੇ ਅੱਜ ਆ ਕੇ ਇੱਥੇ ਹਾਜ਼ਰੀ ਲਵਾਈ, ਕਿਉਂਕਿ ਇਹ ਉਹ ਮਾਤਰ ਸ਼ਕਤੀ ਹੈ ਜਿਹੜੀ ਬੱਚਿਆਂ ਨੂੰ ਹੌਸਲਾ ਦਿੰਦੀ ਹੈ ਕਿ ਪੁੱਤ ਤੂੰ ਡਰ ਨਾ, ਮੈਂ ਤੇਰੇ ਮਗਰ ਖੜੀ ਹਾਂ। ਤੇ ਪਿਓ ਦੀ ਹਿੰਮਤ ਵੀ ਨਹੀਂ ਹੁੰਦੀ ਜੇ ਉਹ ਬੱਚੇ ਨੂੰ ਕੁਝ ਕਹਿ ਦੇ। ਤੇ ਅੱਜ ਇਸ ਚੀਜ਼ ਨੂੰ ਦੇਖਦੇ ਹੋਏ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਤੇ ਮੈਂ ਸਪੈਸ਼ਲੀ ਧੰਨਵਾਦ ਦਿੰਦੀ ਹਾਂ ਵਿੱਕੀ ਪਰੋਜਾ ਵੀਰ ਨੂੰ, ਦਰਸ਼ਨ ਕਾਲੜਾ ਜੀ ਨੂੰ ਤੇ ਸਾਡੇ ਭਾਵਾ ਦੇ ਜ਼ਿਲ੍ਹਾ ਪ੍ਰਧਾਨ ਰਵੀ ਸਿੰਘ ਹੁੰਦੇ ਨੇ ਇੱਥੇ। ਮੇਰੇ ਹੋਰ ਕਈ ਸੂਝਵਾਨ ਵੀਰ ਇੱਥੇ ਪਹੁੰਚੇ ਨੇ, ਸਾਡੇ ਧਰਮਾਗੀਆ ਸਾਹਿਬ ਬੈਠੇ ਨੇ।
ਜੋ ਪੰਡਾਲ ਦੇ ਵਿੱਚ ਬੈਠੇ ਸਾਧ ਸੰਗਤ ਜੀਓ, ਮੰਚ ਤੇ ਬੈਠੇ, ਮੇਰੇ ਤੋਂ ਪਹਿਲਾਂ ਬਹੁਤ ਸਾਰੇ ਬੁਲਾਰਿਆਂ ਨੇ ਏਕਤਾ ਸੰਬੰਧੀ ਔਰ ਉਹ ਬੱਚਿਆਂ ਤੇ ਹੋਏ ਤਸ਼ੱਦਦ ਬਾਰੇ ਬਹੁਤ ਵਿਸਥਾਰ ਨਾਲ ਗੱਲਾਂ ਕੀਤੀਆਂ ਨੇ, ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਉਹ ਲੋਕ ਨੇ ਜਿਨ੍ਹਾਂ ਨੇ ਤੁਸੀਂ ਧਰਨਿਆਂ ਵਿੱਚ ਆਪ ਤਾਂ ਜਾਂਦੇ ਸੀ, ਨਾਲ ਆਪਣੀਆਂ ਬੀਬੀਆਂ ਨੂੰ ਵੀ ਲੈ ਕੇ ਜਾਂਦੇ ਸੀ। ਅੱਜ ਉਹ ਲੋਕ ਸਾਡੇ ਤੇ ਤਸ਼ੱਦਦ ਕਰਦੇ ਆ। ਉਹ ਕਿਉਂ ਕਰਦੇ ਆ? ਉਹਨਾਂ ਨੇ ਸਾਡੀ ਨਬਜ਼ ਪਛਾਣ ਲਈ ਹੈ। ਅੱਜ ਉਹ ਤਸ਼ੱਦਦ ਇਹਨਾਂ ਤੇ ਕੀਤਾ ਗਿਆ, ਉਹਦੀ ਜਿੰਨੀ ਨਿਖੇਧੀ ਕੀਤੀ ਜਾਵੇ, ਉਹ ਉਨੀ ਥੋੜ੍ਹੀ ਹੈ। ਮੈਂ ਸਟੇਟ ਬਾਡੀ ਵੱਲੋਂ, ਗਸਟ ਤੇ ਨਾਨ gazetted SCBC Employees Welfare Federation Punjab ਔਰ ਪੈਨਸ਼ਨਰ ਐਸੋਸੀਏਸ਼ਨ ਵੱਲੋਂ ਔਰ ਅੰਬੇਦਕਰ ਮਿਸ਼ਨ ਕਲੱਬ ਵੱਲੋਂ ਸਰਪ੍ਰਸਤ ਜੱਗਾ ਸਿੰਘ ਰਿਟਾਇਰਡ ਪ੍ਰਿੰਸੀਪਲ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਜੋ ਵੀ ਐਕਸ਼ਨ ਤੁਸੀਂ ਕਰਨਾ ਹੈ, ਉਹਦੇ ਲਈ ਅਸੀਂ ਤਤਪਰ ਹਾਂ ਅਤੇ ਤੁਹਾਡੇ ਨਾਲ ਮੋਢਾ ਮੋਢਾ ਜੋੜ ਕੇ ਚੱਲਣ ਲਈ ਤਿਆਰ ਹਾਂ। ਹੋ ਰਿਹਾ, ਸਾਨੂੰ ਲੁੱਟਿਆ ਜਾ ਰਿਹਾ, ਸਾਨੂੰ ਵੱਢਿਆ ਜਾ ਰਿਹਾ। ਇਹਦਾ ਇੱਕੋ ਕਾਰਨ ਹੈ, ਸਾਡੇ ਲਈ ਸਮਾਂ ਨਿਸ਼ਚਿਤ ਕਰਕੇ ਸਾਡੀਆਂ ਮੰਗਾਂ ਨੂੰ ਮੰਨਿਆ ਜਾਣ, ਪਰ ਸਰਕਾਰ ਦਫ਼ਤਰ ਬਸ ਨਹੀਂ ਹੋ ਰਹੀ। ਹੁਣ ਫਿਰ ਮੈਂ ਦੱਸ ਦੇਣਾ ਚਾਹਾਂਗਾ ਕਿ ਅੱਜ ਇੱਕ ਮੌਕਾ ਹੈ। ਗੁਰੂ ਗੋਬਿੰਦ ਸਿੰਘ ਨੇ ਕਿਹਾ, ਜਵੇ ਬਾਣ ਲਾਗਿਓ ਤਵੇ ਰੋਸ ਜਾਗਿਓ। ਆ ਸਾਡੇ ਤੇ ਰੋਸ ਪੈਦਾ ਹੋ ਗਿਆ, ਸਾਨੂੰ ਇਕੱਤਰ ਹੋ ਕੇ ਇਸ ਬੇਨਿਯਮੀ ਔਰ ਅੱਤਿਆਚਾਰ ਦੇ ਖਿਲਾਫ ਲਾਮਬੰਦ ਹੋ ਕੇ ਇੱਕ ਸਾਂਝਾ ਸੰਘਰਸ਼ ਉਲੀਕ ਲੈਣਾ ਚਾਹੀਦਾ ਹੈ। ਮੈਂ ਸਟੇਟ ਬੋਰਡ ਦੇ ਮੈਂਬਰ ਹਾਂ ਔਰ ਸਟੇਟ ਦੇ ਅਸੀਂ ਇਕੱਠੇ ਹੋ ਗਏ ਤਾਂ ਇਸ ਸਮਾਜ ਦੇ ਅੱਗੇ, ਇਹ ਸਾਡੇ ਕਿਰਤੀ ਸਮਾਜ ਦੇ ਅੱਗੇ ਨਹੀਂ ਹੱਥ ਫੜਨਗੇ। ਸੋ ਇਸ ਵਾਸਤੇ ਬੇਨਤੀ ਹੈ ਕਿ ਅਦਾਲਤ ਨੇ ਜੋ ਹੁਕਮ ਹੋਇਆ, ਉਹਦੇ ਮੁਤਾਬਕ ਅਸੀਂ ਤੁਹਾਡੇ ਨਾਲ ਹਮੇਸ਼ਾ ਹਮੇਸ਼ਾ ਮੋਢਾ ਮੋਢਾ ਜੋੜ ਕੇ ਖੜੇ ਹਾਂ ਤੇ ਔਰ ਵਾਰ-ਵਾਰ ਇਹ ਗੱਲ ਦੱਸ ਰਹੇ ਹਾਂ, ਸਟੇਟ ਬਾਜੂ ਵੱਲੋਂ ਫੈਸਲਾ ਹੋਇਆ ਕਿ ਜੋ ਵੀ ਐਕਸ਼ਨ ਹੋਏਗਾ ਉਸ ਚੜ੍ਹ ਕੇ ਹਿੱਸਾ ਲਵਾਂਗੇ। ਔਰ ਮੈਂ ਇਹ ਕਹਿਣਾ ਕਿ ਇਸ ਤੋਂ ਪਹਿਲਾਂ 18 ਜਥੇਬੰਦੀਆਂ ਦੇ ਨਾਲ ਇੱਥੇ ਜੁਆਇੰਟ ਐਕਸ਼ਨ ਕਮੇਟੀ ਬਣੀ ਹੋਈ ਹੈ ਤੇ ਉਹ ਜੁਆਇੰਟ ਐਕਸ਼ਨ ਕਮੇਟੀ ਵਿੱਚ ਆ ਸਾਡੇ ਅਹੁਦੇਦਾਰ ਆਏ ਹੋਏ ਨੇ, ਰਾਜ ਸਿੰਘ ਜੀ, ਕਰਨੈਲ ਸਿੰਘ ਲੀਲੋਵਾਲ ਔਰ ਭੁਪਿੰਦਰ ਜੱਸੀ ਜੀ, ਇਹ ਸਾਰੇ ਬੰਦੇ ਸਾਡੇ ਵਿੱਚ ਕੰਮ ਕਰਦੇ ਨੇ। ਇਹਨਾਂ ਦੀ ਰਹਿਨੁਮਾਈ ਵਿੱਚ ਅਸੀਂ ਤੁਹਾਡੇ ਨਾਲ ਸਾਥ ਦੇਵਾਂਗੇ। ਔਰ ਅੰਤ ਵਿੱਚ ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ ਸਾਥੀਓ, ਇਕੱਠੇ ਹੋ ਜਾਓ। ਇਕੱਠੇ ਹੋ ਜਾਓਗੇ ਤਾਂ ਇਹ ਲੜਾਈ ਲੜ ਲੋਗੇ, ਅਗਰ ਇਕੱਠੇ ਨਾ ਹੋ ਸਕੇ ਤਾਂ ਵੱਖ-ਵੱਖ ਥਾਂ ਤੇ ਕੁੱਟਾਂ ਮਾਰਾਂ ਖਾਂਦੇ ਰਹੋਗੇ। ਇਤਨੀਆਂ ਬੇਨਤੀਆਂ ਕਰਦਾ ਦਾਸ ਤੁਹਾਡੀ ਸਾਰੇ।
ਜਗਤਾਰ ਸਿੰਘ ਲੱਡੀ ਅਤੇ ਹੋਰ ਕਿਸਾਨ ਸਾਥੀਆਂ ਨੇ ਇਹਨਾਂ ਦੇ ਬੱਚਿਆਂ ਨੂੰ ਬੇਤਹਾਸ਼ਾ ਕੁੱਟਿਆ ਮਾਰਿਆ ਗਿਆ। ਇੱਕ ਵੀਡੀਓ ਵਾਇਰਲ ਹੋਈ ਜਿਹਦੇ ਵਿੱਚ ਅਣਗਣ ਜਿਹੜਾ ਡਾਂਗ ਆ ਅਮਨ ਦੇ ਤੇ ਹਰਜੀਤ ਤੇ ਮਾਰੀਆਂ ਗਈਆਂ। ਹੋਇਆ ਕੀ? ਗੱਲ ਕੁਛ ਨਹੀਂ, ਡੀਐਸਪੀ ਆਰ ਦੀ ਗੱਲ ਹੈ। ਕਹਿੰਦਾ ਮਾਮੂਲੀ ਗੱਲ ਸੀ, ਜਰਦੇ ਦੀ ਪੁੜੀ ਦੀ ਗੱਲ ਸੀ ਮਾੜੀ ਜੀ। ਇਹਨਾਂ ਦੇ ਮੁੰਡਿਆਂ ਨੂੰ ਝੂਠਾ ਉਲਟ 379 ਬੀ ਲਾਤੀ। ਕੀ ਮਤਲਬ? ਪੱਕੇ ਚੋਰ ਬਣਾਤਾ, ਪੱਕੇ ਡਾਕੂ ਬਣਾਤਾ, ਲੁਟੇਰੇ ਬਣਾਤਾ, ਨਸ਼ਈ ਬਣਾਤਾ, ਕਿਉਂਕਿ ਦਲਿਤ ਸਮਾਜ ਦੇ ਬੱਚੇ ਸੀ। ਉੱਚ ਜਾਤੀ ਦੇ ਬੰਦਿਆਂ ਨੇ ਕੁੱਟੇ ਮਾਰੇ, ਕੁੱਟ ਮਾਰ ਕੇ ਅਪਹਰਨ ਕਰਕੇ ਗੱਡੀ ਵਿੱਚ ਘੁਮਾਇਆ ਗਿਆ, ਕਿਉਂਕਿ ਬਹੁਤ ਸਾਥੀਆਂ ਨੂੰ ਸੱਚੀ ਘਟਨਾ ਬਾਰੇ ਪਤਾ ਨਹੀਂ ਹੈ। ਘੁਮਾਇਆ ਗਿਆ, ਘੁਮਾਉਣ ਤੋਂ ਬਾਅਦ ਜਦੋਂ ਸ਼ਾਮ ਨੂੰ ਸਦਰ ਸੰਗਰੂਰ ਲੈ ਕੇ ਗਏ ਤਾਂ ਉੱਥੇ ਦੋਨੇ ਬੱਚੇ ਲਹੂ ਲੁਹਾਨ ਸੀਗੇ। ਉੱਥੇ ਮਨਜੀਤ ਸਿੰਘ ਲਾਈਵ ਹੋਇਆ, ਝੂਠਾ ਕਿਹਾ ਉਹਨੇ ਬਈ ਮੈਂ ਬੱਚਿਆਂ ਨੂੰ ਕੁੱਟਿਆ ਨਹੀਂ। ਉਸ ਤੋਂ ਕੁਝ ਸਮੇਂ ਬਾਅਦ ਉਹਨੇ ਆਪਣੇ ਸਾਥੀ ਇਕੱਠੇ ਤੇ ਪੁਲਿਸ ਪ੍ਰਸ਼ਾਸਨ ਨੇ ਭਾਰਤੀ ਕਿਸਾਨ ਯੂਨੀਅਨ ਦੇ ਦਬਾਅ ਹੇਠ ਝੂਠਾ ਪਰਚਾ ਕੀਤਾ ਸਾਡੇ ਬੱਚਿਆਂ ਤੇ। ਇਹਨਾਂ ਦੇ 307 ਵੀ ਲਾਤੀ, ਨਾਲੇ ਚੋਰ ਨਾਲੇ ਚਤਰਾਈਆਂ, ਉਲਟਾ ਚੋਰ ਕੋਤਵਾਲ ਕੋ ਡਾਂਟੇ, ਨਾਲੇ ਇਹਨਾਂ ਦੇ ਗੁੰਡੇ ਕੁੱਟੇ, ਨਾਲੇ ਸਾਡੇ ਦੀ 307 ਲਾਤੀ, 380 ਵੀ ਲਾਤੀ, ਚੋਰ ਚੱਕੇ ਬਣਾਤਾ, ਮਾਰ ਕੁਟਾਈ ਵਾਲੇ ਬਣਾਤਾ। ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਹਨੇ ਸਾਡੇ ਬੱਚੇ ਸਿਵਲ ਹਸਪਤਾਲ ਦਾਖਲ ਕਰਾਏ। ਡਾਕਟਰ ਮੱਖਣ ਸਿੰਘ ਜੀ, ਪਰੋਚਾ ਸਾਹਿਬ, ਦਿਨੇਸ਼ ਕਾਂਗੜਾ ਜੀ, ਇਹ ਸਾਰੇ ਦਰਸ਼ਨ ਕਾਂਗੜਾ ਜੀ, ਇਹਨੇ ਸਾਰੇ ਨੇ 7 ਤਰੀਕ ਤੋਂ ਇਕੱਠੇ ਹਾਂ ਅਸੀਂ, 7 ਤਰੀਕ ਤੋਂ ਇਕੱਠੇ ਹਾਂ ਅਸੀਂ, 7 ਤਰੀਕ ਤੋਂ ਅਸੀਂ ਇਸ ਸੰਘਰਸ਼ ਦਾ ਹਿੱਸਾ ਬਣੇ ਹੋਏ ਹਾਂ। ਸਾਡੀ ਕਿਸੇ ਕਿਸਾਨ ਯੂਨੀਅਨ ਲੜਾਈ ਨਹੀਂ, ਸਾਡੀ ਕਿਸੇ ਵਿਸ਼ੇਸ਼ ਜਾਤੀ ਨਾਲ ਲੜਾਈ ਨਹੀਂ, ਸਾਡੀ ਲੜਾਈ ਜ਼ੁਲਮ ਨਾਲ ਹੈ, ਅਤਿਆਚਾਰ ਨਾਲ ਹੈ। ਦੋਸਤੋ, ਸਾਹਿਬ ਕਾਂਸ਼ੀ ਰਾਮ ਕਿਹਾ ਕਰਦੇ ਸੀ, ਇੱਕ ਜੁੱਤੀਆਂ ਬਣਾਉਣ ਵਾਲਾ ਚਮਾਰ, ਇੱਕ ਜੁੱਤੀਆਂ ਖਾਣ ਵਾਲਾ ਮਜ਼ਹਬੀ, ਜਦੋਂ ਦੋਨੇ ਇਕੱਠੇ ਹੋ ਜਾਣ ਤਾਂ ਉਹ ਰਾਜ ਭਾਗ ਦੀ ਉਹਨਾਂ ਦੇ ਕੋਲ ਕੁੰਜੀ ਆਏਗੀ। ਸਾਹਿਬ ਕਾਂਸ਼ੀ ਰਾਮ ਦੇ ਵਚਨ ਨੇ। ਅੱਜ ਉਹ ਸਮਾਂ ਆ ਚੁੱਕਿਆ, ਅਸੀਂ 75 ਸਾਲਾਂ ਤੋਂ ਵੱਖੋ ਵੱਖ ਗਰੁੱਪਾਂ ਵਿੱਚ, ਫਿਰਕਿਆਂ ਵਿੱਚ, ਜਥੇਬੰਦੀਆਂ ਵਿੱਚ ਆ ਮੈਂ ਇੱਥੇ ਸਰਮਾਵਾ ਸਾਹਿਬ ਬੋਲ ਕੇ ਗਏ ਨੇ, ਮੈਂ ਇਹਨਾਂ ਦੇ ਗੱਲ ਦੀ ਤਾਰੀਫ ਕਰਦਾ ਵੀ ਅਸੀਂ ਜਦੋਂ ਮੂਹਰਲੇ ਜ਼ਿੰਮੇਵਾਰ ਸਾਥੀ ਇਕਜੁੱਟ ਨਹੀਂ ਹੁੰਦੇ, ਸਮਾਜ ਨੂੰ ਨਹੀਂ ਇਕੱਠਾ ਕਰ ਸਕਦੇ, ਸਮਾਜ ਨੂੰ ਨਹੀਂ ਇਕੱਠਾ ਕਰ ਸਕਦੇ। 100 ਤੋਂ 85 ਅਸੀਂ ਛਿੱਤਰ ਖਾ ਰਹੇ ਹਾਂ, 100 ਤੋਂ ਪਿੰਡਾਂ ਵਾਲੇ ਸਾਡੇ ਤੇ ਛਿੱਤਰ ਮਾਰ ਰਹੇ ਨੇ। ਰਾਜ ਕਿਵੇਂ ਬਣਦਾ? ਰਾਜ ਆਉਂਦਾ ਹੈ ਆ ਉਂਗਲ ਨਾਲ, ਇੱਕ ਪਿਸਤੌਲ ਨਾਲ, ਜੋ ਅੰਬੇਡਕਰ ਸਾਹਿਬ ਨੇ ਦਿੱਤਾ। ਅੰਬੇਡਕਰ ਦੇ ਨਾਲ ਸਾਰੇ ਲੈਂਦੇ ਆ, ਲੇਕਿਨ ਅਫਸੋਸ ਅਸੀਂ ਅੱਜ ਜਿਹੜਾ ਜ਼ਬਰ ਜ਼ੁਲਮ ਵਿਰੋਧੀ ਇਹ ਅਤਿਆਚਾਰ ਸੰਬੰਧੀ ਸੰਗਰੂਰ ਦੇ ਸਾਥੀਆਂ ਨੇ, ਮਨੀ ਹੁਣਾਂ ਨੇ, ਦਰਸ਼ਨ ਕਾਂਗੜਾ ਜੀ, ਸੂਬੇਦਾਰ ਕਾਂਗੜਾ ਸਾਹਿਬ, ਡਾਕਟਰ ਮੱਖਣ ਸਿੰਘ ਜੀ ਔਰ ਸਾਡੇ ਪਰੋਚਾ ਸਾਹਿਬ, ਸ਼ਕਤੀ ਜੀ, 10-15 ਬੰਦਿਆਂ ਨੇ ਮਿਲ ਕੇ ਇੱਥੇ ਬਣਾਇਆ। ਜੇ ਗੁਰੂ ਮਨਜ਼ੂਰ ਹੈ ਤਾਂ ਅਤਿਆਚਾਰ ਰੋਕਣ ਲਈ ਬਈ ਇਕੱਠੇ ਹੋ ਲਈਏ। ਬੋਲੋ, ਇੱਕ ਤਾਂ ਮਤਾ ਇਹ ਪਾਸ ਹੈ, ਦੂਸਰਾ ਤੁਸੀਂ ਸਾਰੇ ਬੋਲਦੇ ਨੇ, ਸਾਰਿਆਂ ਨੂੰ ਬੋਲਣ ਦਾ ਸਮਾਂ ਨਹੀਂ ਦਿੱਤਾ ਜਾ ਸਕਦਾ। ਮੈਂ ਇੱਕ ਵਿਸ਼ੇਸ਼ ਤੌਰ ਤੇ ਸਰਦਾਰ ਜੀਵਨ ਸਿੰਘ ਪ੍ਰਧਾਨ ਬਾਬਾ ਗਾਗਾ ਪਬਲਿਕ ਸਕੂਲ ਬਰਨਾਲਾ, ਇਹਨਾਂ ਨੂੰ ਜੀ ਆਇਆਂ ਆਖਦਾ। ਆਜ਼ਾਦ ਪ੍ਰਧਾਨ ਜੀ, ਵਿਜੇ ਕੁਮਾਰ ਜ਼ਿਲ੍ਹਾ ਪ੍ਰਧਾਨ ਬਜਰੰਗ ਦਲ, ਗੁਰਪ੍ਰੀਤ ਸਿੰਘ ਜੀ ਚੇਅਰਮੈਨ, ਦਰਸ਼ਨ ਸਿੰਘ ਜੀ ਨਾਰਥ, ਹਰਮੇਲ ਸਿੰਘ ਜੀ ਐਸਡੀਓ।